ਕਈ ਦਹਾਕਿਆਂ ਬਾਅਦ ਮਾਂ ਲਕਸ਼ਮੀ ਦਾ ਬਣ ਰਿਹਾ ਏ ਅਜਿਹਾ ਰਾਜਯੋਗ ਕਿ ਚਾਰ ਰਾਸ਼ੀਆਂ ਹੋਣਗੀਆਂ ਮਾਲੋ ਮਾਲ, ਦੋਵੇਂ ਹੱਥਾਂ ਦੇ ਵਿੱਚ ਹੋ ਸਕਦੀ ਹੈ ਦੌਲਤ। ਉਹ ਚਾਰ ਰਾਸ਼ੀਆਂ ਕਿਹੜੀਆਂ ਨੇ ਜਿੱਥੇ ਮਹਾਲਕਸ਼ਮੀ ਦੀ ਕਿਰਪਾ ਹੋਵੇਗੀ? ਤੁਸੀਂ ਇਹਨਾਂ ਰਾਸ਼ੀਆਂ ਦੇ ਵਿੱਚ ਸ਼ਾਮਲ ਤਾਂ ਨਹੀਂ, ਜਾਣ ਲਵੋ ਅਤੇ ਤਰੀਕ ਵੀ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇਹ ਖਬਰ ਜਾਂ ਇਹ ਇਨਫੋਰਮੇਸ਼ਨ ਕਹਿ ਲਓ ਜਾਂ ਇਹ ਜੋ ਐਸਟ੍ਰੋਲੋਜੀ ਹੈ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਕਰਦੇ ਨੇ। ਜੀ ਹਾਂ, ਦੱਸ ਦਈਏ ਕਿ ਬਹੁਤ ਸਾਰੇ ਲੋਕ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਕਰਦੇ ਨੇ, ਬਹੁਤ ਸਾਰੇ ਲੋਕ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਸੋ ਜਿਹੜੇ ਲੋਕ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਕਰਦੇ ਨੇ ਉਹਨਾਂ ਦੇ ਲਈ ਦੱਸ ਦਈਏ ਕਿ ਇਸ ਵਾਰ ਸਰਦੀ ਸਰਦੀਆਂ ਸ਼ਾਰਦੀਆ ਨਵਰਾਤਰੀ ਬਾਈ ਸਤੰਬਰ ਸੋਮਵਾਰ ਨੂੰ ਸ਼ੁਰੂ ਹੋ ਕੇ ਦੋ ਅਕਤੂਬਰ ਨੂੰ ਖਤਮ ਹੋਵੇਗਾ। ਇਸ ਦੌਰਾਨ ਚੌਵੀ ਸਤੰਬਰ ਨੂੰ ਚੰਦਰਮਾ ਤੁਲਾ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰੇਗਾ, ਜਿੱਥੇ ਗ੍ਰਹਿ ਸ਼ਾਸਕ ਮੰਗਲ ਪਹਿਲਾਂ ਹੀ ਸਥਿਤੀ ਦੇ ਵਿੱਚ ਹੋਵੇਗਾ। ਵੈਦਿਕ ਜੋਤਿਸ਼ ਦੇ ਅਨੁਸਾਰ ਤੁਲਾ ਰਾਸ਼ੀ ਦੇ ਵਿੱਚ ਚੰਦਰਮਾ ਅਤੇ ਮੰਗਲ ਦਾ ਮੇਲ ਮਹਾਲਕਸ਼ਮੀ ਯੋਗ ਪੈਦਾ ਕਰੇਗਾ। ਜੀ ਹਾਂ, ਤੁਲਾ ਰਾਸ਼ੀ ਨੂੰ ਫਾਇਦਾ ਹੋ ਸਕਦਾ ਹੈ, ਜੋ ਕਿ ਚਾਰ ਰਾਸ਼ੀਆਂ ਦੇ ਲਈ ਬਹੁਤ ਸ਼ੁਭ ਹੋਣ ਵਾਲਾ ਹੈ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਸ਼ਾਰਦੀਆ ਨਵਰਾਤਰੀ ਦੇ ਵਿੱਚ ਮਹਾਲਕਸ਼ਮੀ ਰਾਜਯੋਗ ਬਣਨ ਦੇ ਨਾਲ ਇਹਨਾਂ ਰਾਸ਼ੀਆਂ ਦੇ ਲੋਕਾਂ ਦੀ ਕਿਸਮਤ ਮਾਂ ਦੁਰਗਾ ਅਤੇ ਮਾਂ ਲਕਸ਼ਮੀ ਦੀ ਕਿਰਪਾ ਦੇ ਨਾਲ ਚਮਕਣ ਵਾਲੀ ਹੈ। ਮਾਂ ਦੁਰਗਾ ਦੀ ਕਿਰਪਾ ਦੇ ਨਾਲ ਇਹਨਾਂ ਰਾਸ਼ੀਆਂ ਦੇ ਲੋਕਾਂ ਨੂੰ ਧਨ, ਖੁਸ਼ੀ, ਪ੍ਰਸਿੱਧੀ, ਮਹਿਮਾ ਆਦਿ ਪ੍ਰਾਪਤ ਹੋਣਗੀਆਂ ਤੇ ਇਸ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਛੁਟਕਾਰਾ ਮਿਲੇਗਾ। ਪੰਡਿਤ ਕਲਕੀ ਰਾਮ ਤੋਂ ਜਾਣੋ ਕਿ ਉਹਨਾਂ ਰਾਸ਼ੀਆਂ ਦੇ ਲੋਕਾਂ ਨੂੰ ਨਵਰਾਤਰੀ ਦੇ ਵਿੱਚ ਬਣਨ ਵਾਲੇ ਮਹਾਲਕਸ਼ਮੀ ਯੋਗ ਤੋਂ ਕੀ ਲਾਭ ਹੋਵੇਗਾ। ਨਵਰਾਤਰੀ ਦੌਰਾਨ ਬਣਨ ਵਾਲੇ ਮਹਾਲਕਸ਼ਮੀ ਰਾਜਯੋਗ ਦੇ ਕਾਰਨ ਟੌਰਸ ਰਾਸ਼ੀ ਦੇ ਲੋਕਾਂ ਨੂੰ ਆਪਣੇ ਨਿੱਜੀ ਅਤੇ ਪੇਸ਼ੇਵਰ ਜੀਵਨ ਵਿੱਚ ਲਾਭ ਹੋਵੇਗਾ। ਤੁਹਾਨੂੰ ਹਰ ਕਦਮ ਤੇ ਮਾਂ ਦੁਰਗਾ ਦਾ ਸਮਰਥਨ ਮਿਲੇਗਾ, ਜਿਸ ਦੇ ਵਿੱਚ ਤੁਹਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਤੇ ਤੁਹਾਨੂੰ ਪਰਿਵਾਰ ਤੋਂ ਕੋਈ ਵੀ ਖੁਸ਼ਖਬਰੀ ਮਿਲ ਸਕਦੀ ਹੈ ਜਿਹਦੀ ਤੁਸੀਂ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ। ਕਰਮਚਾਰੀ ਇਸ ਸਮੇਂ ਦੌਰਾਨ ਕੋਈ ਨਵਾਂ ਹੁਨਰ ਸਿੱਖ ਸਕਦੇ ਹਨ ਹਨ ਤੇ ਇਹ ਹੁਨਰ ਕਰੀਅਰ ਦੇ ਵਿੱਚ ਤਰੱਕੀ ਲਿਆਵੇਗਾ ਤੇ ਤੁਹਾਡੀ ਤਨਖਾਹ ਵੀ ਵਧੇਗੀ। ਜੇਕਰ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਮਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਚੰਗਾ ਮੁਨਾਫਾ ਮਿਲੇਗਾ ਤੇ ਬਾਜ਼ਾਰ ਦੇ ਵਿੱਚ ਤੁਹਾਡੀ ਸਾਖ ਵੀ ਜਲਦੀ ਵਧੇਗੀ। ਜੇਕਰ ਤੁਸੀਂ ਘਰ ਅਤੇ ਵਾਹਨ ਖਰੀਦਣਾ ਚਾਹੁੰਦੇ ਹੋ ਤੇ ਮਹਾਲਕਸ਼ਮੀ ਰਾਜਯੋਗ ਦੇ ਵਿੱਚ ਸ਼ੁਭ ਪ੍ਰਭਾਵ ਹੇਠ ਤੁਹਾਡੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਮਹਾਲਕਸ਼ਮੀ ਰਾਜਯੋਗ ਦਾ ਗਠਨ ਤੁਲਾ ਰਾਸ਼ੀ ਦੇ ਲੋਕਾਂ ਦੇ ਲਈ ਲਾਭਦਾਇਕ ਸਾਬਿਤ ਹੋਵੇਗਾ, ਕਿਉਂਕਿ ਇਹ ਰਾਜਯੋਗ ਇਸੇ ਰਾਸ਼ੀ ਦੇ ਘਰ ਦੇ ਵਿੱਚ ਬਣਨ ਜਾ ਰਿਹਾ ਹੈ। ਇਸ ਯੋਗ ਦਾ ਪ੍ਰਭਾਵ ਤੁਹਾਡੇ ਆਤਮ ਵਿਸ਼ਵਾਸ ਨੂੰ ਵਧਾਵੇਗਾ ਤੇ ਬਹੁਤ ਸਾਰੇ ਫਾਇਦੇ ਜਿਹੜੇ ਨੇ ਉਹ ਤੁਹਾਨੂੰ ਹੋਣਗੇ। ਨਵਰਾਤਰੀ ਦੇ ਵਿੱਚ ਮਹਾਲਕਸ਼ਮੀ ਰਾਜਯੋਗ ਦੇ ਬਣਨ ਦੇ ਨਾਲ ਮਕਰ ਰਾਸ਼ੀ ਦੇ ਲੋਕਾਂ ਲਈ ਵੀ ਸ਼ੁਭ ਦਿਨ ਸ਼ੁਰੂ ਹੋ ਸਕਦੇ ਹਨ, ਕਿਉਂਕਿ ਇਹ ਰਾਜਯੋਗ ਤੁਹਾਡੀ ਰਾਸ਼ੀ ਦੇ ਕਰਮ ਭਾਵ ਤੇ ਬਣਨਾ ਬਣਨ ਜਾ ਰਿਹਾ ਹੈ। ਮਾਂ ਦੁਰਗਾ ਦੇ ਆਸ਼ੀਰਵਾਦ ਦੇ ਨਾਲ ਨੌਕਰੀ ਅਤੇ ਕਾਰੋਬਾਰ ਦੇ ਵਿੱਚ ਚੰਗਾ ਲਾਭ ਹੋਵੇਗਾ ਅਤੇ ਤੁਹਾਡੇ ਲਟਕ ਰਹੇ ਕੰਮ ਵੀ ਪੂਰੇ ਹੋਣਗੇ। ਤੁਸੀਂ ਕਾਰੋਬਾਰ ਵਿੱਚ ਆਪਣਾ ਮੁਕਾਬਲੇਬਾਜ਼ਾਂ ਤੋਂ ਅੱਗੇ ਹੋਵੋਗੇ ਅਤੇ ਤੁਹਾਨੂੰ ਇੱਕ ਚੰਗੀ ਜਗ੍ਹਾ ਤੇ ਨਿਵੇਸ਼ ਕਰਨ ਦਾ ਮੌਕਾ ਮਿਲੇਗਾ। ਰਾਜਯੋਗ ਦੇ ਸ਼ੁਭ ਪ੍ਰਭਾਵ ਦੇ ਨਾਲ ਸਾਰੇ ਪਰਿਵਾਰ ਦੇ ਮੈਂਬਰ ਵਿੱਚ ਏਕਤਾ ਰਹੇਗੀ ਅਤੇ ਤੁਸੀਂ ਮਾਂ ਦੁਰਗਾ ਦੇ ਕਿਸੇ ਵੀ ਧਾਰਮਿਕ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਮਾਪਿਆਂ ਦੀ ਸਿਹਤ ਦੇਖ ਕੇ ਮਨ ਖੁਸ਼ ਹੋਵੇਗਾ ਤੇ ਤੁਸੀਂ ਆਪਣੀ ਪਤਨੀ ਦੇ ਨਾਲ ਮਿਲ ਕੇ ਜਾਇਦਾਦ ਵੀ ਖਰੀਦ ਸਕਦੇ ਹੋ। ਇਸ ਰਾਸ਼ੀ ਦੇ ਲੋਕ ਜੋ ਲੰਬੇ ਸਮੇਂ ਤੋਂ ਨੌਕਰੀ ਦੀ ਭਾਲ ਕਰ ਰਹੇ ਸੀ, ਉਹਨਾਂ ਨੂੰ ਮਾਂ ਦੁਰਗਾ ਦੇ ਆਸ਼ੀਰਵਾਦ ਦੇ ਨਾਲ ਨੌਕਰੀ ਵੀ ਮਿਲ ਸਕਦੀ ਹੈ। ਹੁਣ ਤੀਸਰੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਨਵਰਾਤਰੀ ਦੇ ਵਿੱਚ ਮਹਾਲਕਸ਼ਮੀ ਰਾਜਯੋਗ ਦੀ ਮੌਜੂਦਗੀ ਸ਼ੁਭ ਸਾਬਤ ਹੋਵੇਗੀ, ਕਿਉਂਕਿ ਇਹ ਯੋਗ ਤੁਹਾਡੀ ਰਾਸ਼ੀ ਦੇ ਨੌਵੇਂ ਘਰ ਦੇ ਵਿੱਚ ਬਣਨ ਜਾ ਰਿਹਾ ਹੈ। ਵਰਤਮਾਨ ਦੇ ਵਿੱਚ ਕੁਝ ਰਾਸ਼ੀਆਂ ਵਾਲੇ ਲਈ ਸ਼ਨੀ ਦੀ ਸ਼ਨੀ ਦੀ ਸਾਢੇ ਸਾਤੀ ਚੱਲ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਇਸ ਯੋਗ ਦਾ ਸ਼ੁਭ ਪ੍ਰਭਾਵ ਇਸ ਨੂੰ ਘਟਾ ਦੇਵੇਗਾ। ਮਾਂ ਦੁਰਗਾ ਦਾ ਆਸ਼ੀਰਵਾਦ ਮਿਲੇਗਾ, ਮਾਂ ਦੁਰਗਾ ਦੀ ਕਿਰਪਾ ਮਿਲੇਗੀ। ਸੋ ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ, ਬਹੁਤ ਸਾਰੇ ਰਾਜਯੋਗ ਜਿਹੜੇ ਨੇ ਉਹ ਬਣਨਗੇ। ਸੋ ਇੱਕ ਵੱਡੀ ਖਬਰ ਹੈ ਰਾਸ਼ੀਆਂ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਜੋ ਹੈ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਕਰਦੇ ਨੇ, ਜੋਤਿਸ਼ ਵਿੱਦਿਆ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਸੋ ਜੋਤਿਸ਼ ਵਿੱਦਿਆ ਦੇ ਵਿੱਚ ਜਿਹੜੇ ਲੋਕ ਵਿਸ਼ਵਾਸ ਰੱਖਦੇ ਨੇ, ਉਹਨਾਂ ਦੇ ਲਈ ਅਸੀਂ ਇਹ ਇਨਫੋਰਮੇਸ਼ਨ ਲਿਆਂਦੀ ਸੀ। ਨਾਲ ਦੀ ਨਾਲ ਬਹੁਤ ਸਾਰੇ ਲੋਕ ਸਿਰਫ ਆਪਣੇ ਕਰਮ ਤੇ ਕਿਸਮਤ ਤੇ ਵਿਸ਼ਵਾਸ ਕਰਦੇ ਨੇ, ਆਪਣੀ ਮਿਹਨਤ ਤੇ ਵਿਸ਼ਵਾਸ ਕਰਦੇ ਨੇ। ਸੋ ਉਹਨਾਂ ਨੂੰ ਵੀ ਸ਼ੁਭਕਾਮਨਾਵਾਂ, ਕਿਉਂਕਿ ਮਿਹਨਤ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ ਤੇ ਮਿਹਨਤ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੋ ਹੈ ਹਾਸਲ ਕੀਤੀਆਂ ਜਾ ਸਕਦੀਆਂ ਨੇ।